ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਮੈਂ ਇੱਕ ਤੁਹਾਡੇ ਨਾਲ ਬਹੁਤ ਪੁਰਾਣੀ ਯਾਦ ਸਾਂਝੀ ਕਰਨ ਲੱਗਿਆ ਹਾਂ, ਇੱਕ ਬਹੁਤ ਇੰਟਰਸਟਿੰਗ ਐਪੀਸੋਡ ਜੋ ਸਾਡੇ ਨਾਲ ਵਾਪਰਿਆ ਸੀ। ਗੱਲ ਸ਼ਾਇਦ ਲੇਟ 80s ਦੀ ਜਾਂ ਅਰਲੀ 90s ਦੀ ਹੋਏਗੀ। ਅਸੀਂ, ਮੈਂ ਤੇ ਕਰਮ ਸਿੰਘ, ਪੰਜਾਬ ਦੀਆਂ ਚੋਣਾਂ ਕਵਰ ਕਰਨ ਫੀਲਡ ਵਿੱਚ ਗਏ ਹੋਏ ਸਾਂ। ਸ਼ਾਇਦ ਅਸੀਂ ਹੁਸ਼ਿਆਰਪੁਰ ਦੇ ਇਲਾਕੇ ਇੱਕ ਅਸੈਂਬਲੀ ਸੈਗਮੈਂਟ ਹੁੰਦਾ ਸੀ ਸ਼ਾਮ 84, ਉਸ ਇਲਾਕੇ ਵਿੱਚ ਸਾਂ ਜਾਂ ਕੋਈ ਹੋਰ ਨੇੜੇ ਤੇੜੇ ਦਾ ਇਲਾਕਾ ਸੀ। ਤਾਂ ਦੁਪਹਿਰ ਦਾ ਸਮਾਂ ਹੋ ਗਿਆ ਸੀ ਔਰ ਕਾਫੀ ਸਾਰੇ ਬੂਥ ਵਿੱਚ ਜਿਹੜੀ ਰੌਣਕ ਸੀ ਬੜੀ ਘੱਟ ਗਈ ਸੀ। ਤੇ ਅਸੀਂ ਇੱਕ ਜਦੋਂ ਪੋਲਿੰਗ ਬੂਥ ਦੇ ਕੋਲੋਂ ਦੀ ਲੰਘੇ ਇੱਕ ਪਿੰਡ ਵਿੱਚ, ਤਾਂ ਉੱਥੇ ਦੇਖਿਆ ਕਿ ਇੱਕ ਘਰ ਦੇ ਬਾਹਰ ਕੁਝ ਲੋਕ ਇਕੱਠੇ ਹੋਏ ਸਨ ਤੇ ਖੱਪ ਪੈ ਗਈ ਸੀ ਕਿ ਵੋਟ ਚੋਰੀ ਹੋ ਗਈ, ਵੋਟ ਚੋਰੀ ਹੋ ਗਈ, ਵੋਟ ਚੋਰੀ ਹੋ ਗਈ। ਤਾਂ ਕੁਦਰਤੀ ਤੌਰ ਤੇ ਸਾਡੀ ਉਤਸੁਕਤਾ ਵੱਧ ਗਈ, ਅਸੀਂ ਰੁਕ ਗਏ ਤੇ ਦੇਖਿਆ ਇੱਕ ਘਰ ਵਿੱਚ ਇੱਕ ਦਲਿਤ ਪਰਿਵਾਰ, ਯੰਗ ਕਪਲ ਰਹਿੰਦਾ ਸੀ। ਸੋ ਉੱਥੇ ਮੀਆਂ ਬੀਬੀ ਲੜ ਰਹੇ ਸਨ। ਜਿਹੜਾ ਹਸਬੈਂਡ ਸੀ ਉਹ ਆਪਣੀ ਵਾਈਫ ਨਾਲ ਲੜ ਰਿਹਾ ਸੀ ਤੇ ਉਹਨੂੰ ਅਕਿਊਜ਼ ਕਰ ਰਿਹਾ ਸੀ ਕਿ ਉਹਨੇ ਉਹਨਾਂ ਦੀਆਂ ਵੋਟਾਂ ਵੇਚ ਦਿੱਤੀਆਂ ਹਨ। ਜਦੋਂ ਉਹ ਘਰ ਪਰਤਿਆ ਤਾਂ ਉਹਨੇ ਆਪਣੀ ਵਾਈਫ ਨੂੰ ਪੁੱਛਿਆ ਕਿ ਵੋਟਾਂ ਕਿੱਥੇ ਹਨ? ਤਾਂ ਉਹਨੇ ਇਹੀ ਕਿਹਾ ਕਿ ਉਹ ਬਾਬਾ ਜੀ ਦੀ ਤਸਵੀਰ ਥੱਲੇ ਪਈਆਂ ਨੇ, ਪਰ ਉੱਥੇ ਕੋਈ ਵੋਟ ਜਾਂ ਵੋਟ ਦੀ ਪਰਚੀ ਨਹੀਂ ਸੀ। ਸੋ ਉਹਨੇ ਦੁਬਾਰਾ ਪੁੱਛਿਆ ਕਿ ਵੋਟਾਂ ਕਿੱਥੇ ਹਨ? ਉਹਨੇ ਫਿਰ ਰਿਪੀਟ ਕੀਤਾ ਹੋਣਾ ਕਿ ਨਹੀਂ, ਮੈਂ ਤਾਂ ਰੱਬ ਦੀ ਸਹੁੰ ਉੱਥੇ ਹੀ ਰੱਖੀਆਂ ਸਨ। ਤਾਂ ਉਹਨੇ ਕਿਹਾ, ਫਿਰ ਇੱਕ ਕੌਣ ਖਾ ਗਿਆ ਨਾ, ਹਵਾ ਖਾ ਗਈ, ਕੌਣ ਲੈ ਗਿਆ, ਤੇ ਵੋਟਾਂ ਤਾਂ ਹਨ ਹੀ ਨਹੀਂ। ਤੇ ਉਹ ਲੜ ਪਏ। ਉਸਨੇ ਬਾਰ-ਬਾਰ ਕਿਹਾ ਕਿ ਮੈਂ ਨਹੀਂ ਵੇਚੀ ਵੋਟ, ਮੈਂ ਕਿਸੇ ਨੂੰ ਵੋਟ ਨਹੀਂ ਦਿੱਤੀ ਤੇ ਮੈਂ ਤਾਂ ਇੱਥੇ ਹੀ ਰੱਖੀਆਂ ਸਨ ਬਾਬਾ ਜੀ ਦੀ ਤਸਵੀਰ ਥੱਲੇ। ਲੇਕਿਨ ਉਸਦਾ ਘਰ ਵਾਲਾ ਉਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਤੇ ਉਹ ਬਾਰ-ਬਾਰ ਉਹਨੂੰ ਅਕਿਊਜ਼ ਕਰ ਰਿਹਾ ਸੀ ਕਿ ਉਹਨੇ ਜਾਂ ਤੇ ਵੋਟਾਂ ਕਿਸੇ ਨੂੰ ਦੇ ਦਿੱਤੀਆਂ ਨੇ ਤੇ ਜਾਂ ਉਹ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਪੈਸੇ ਮੰਗ ਰਹੀ ਸੀ, ਉਹ ਪੈਸਿਆਂ ਦੇ ਲਾਲਚ ਵਿੱਚ ਉਸਨੇ ਉਹ ਵੋਟਾਂ ਦੇ ਦਿੱਤੀਆਂ ਨੇ। ਤੇ ਉਹ ਕਹਿ ਰਹੇ ਸੀ, ਨਹੀਂ, ਮੈਂ ਨਹੀਂ ਦਿੱਤੀਆਂ, ਤੇ ਪਰ ਇਹ ਕਹਿ ਰਹੇ ਸੀ ਕਿ ਹੋ ਸਕਦਾ ਕਿ ਕੋਈ ਚੋਰੀ ਕਰਕੇ ਲੈ ਗਿਆ ਹੋਵੇ ਸਾਡੀ ਵੋਟਾਂ। ਤੇ ਜਦੋਂ ਅਸੀਂ ਪਹੁੰਚੇ ਤਾਂ ਕੁਝ ਪਿੰਡ ਦੇ ਲੋਕ ਹੋਰ ਵੀ ਆਂਢ ਗੁਆਂਢ ਦੇ ਉਹ ਵੀ ਆ ਗਏ। ਤਾਂ ਉਹਨਾਂ ਨੇ ਆ ਕੇ ਗੱਲਬਾਤ ਪੁੱਛੀ ਤਾਂ ਉਹਨਾਂ ਨੇ ਦੱਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋਈ ਹੈ। ਤਾਂ ਸਾਨੂੰ ਵੀ ਉਹਨਾਂ ਨੇ ਗੱਲ ਦੱਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਵੋਟ ਤਾਂ ਤੁਹਾਨੂੰ ਮਿਲਿਆ ਨਹੀਂ, ਵੋਟ ਤਾਂ ਤੁਹਾਨੂੰ ਹਲੇ ਨਹੀਂ ਮਿਲਿਆ, ਤੁਹਾਨੂੰ ਵੋਟ ਪਰਚੀ ਮਿਲੀ ਹੋਣੀ ਹੈ। ਉਹਨੇ ਕਿਹਾ, ਨਹੀਂ ਜੀ, ਸਾਡੇ ਘਰ ਵੋਟਾਂ ਦੇ ਕੇ ਗਏ ਸਨ, ਸਾਡੀਆਂ ਦੋਨਾਂ ਦੀਆਂ ਵੋਟਾਂ ਸਨ ਤੇ ਉਹਨਾਂ ਨੇ ਕਿਹਾ ਸੀ ਇਹ ਉੱਥੇ ਆ ਕੇ ਤੁਸੀਂ ਵੋਟ ਪਾਣੀ ਹੈ, ਇਹ ਪਰਚੀ ਨਾਲ ਲੈ ਕੇ ਨਹੀਂ, ਇਹ ਤੁਹਾਡੀ ਵੋਟ ਹੈ। ਤੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਇਹ ਪਰਚੀ ਹੁੰਦੀ ਹੈ ਤੇ ਤੁਹਾਡਾ ਨੰਬਰ ਲਿਖਿਆ ਹੁੰਦਾ, ਦੱਸਿਆ ਹੁੰਦਾ ਕਿ ਤੁਸੀਂ ਇਹ ਲੈ ਕੇ ਪਰਚੀ ਆਓਗੇ ਤੇ ਤੁਸੀਂ ਉੱਥੇ ਆ ਕੇ ਵੋਟ ਪਾ ਲਓਗੇ। ਤੇ ਉਹ ਨਹੀਂ ਮੰਨਿਆ। ਉਹ ਜਿਹੜਾ ਮਰਦ ਸੀ, ਦਿੱਤਾ ਰਾਮ ਮੈਨੂੰ ਨਾਮ ਯਾਦ ਹੈ, ਤੇ ਉਹਦੀ ਵਾਈਫ ਦਾ ਨਾਮ ਸੀ ਰਾਜ ਰਾਣੀ। ਸੋ ਉਹਨੇ ਕਿਹਾ, ਨਹੀਂ ਜੀ ਨਹੀਂ, ਉਹ ਵੋਟਾਂ ਸਨ, ਉਹ ਇਹਨੇ ਵੇਚ ਦਿੱਤੀਆਂ ਨੇ, ਮੇਰੇ ਤੋਂ ਪੈਸੇ ਮੰਗਦੀ ਸੀ, ਮੈਂ ਪੈਸੇ ਇਹਨੂੰ ਨਹੀਂ ਦਿੱਤੇ ਤੇ ਅੱਜ ਹੀ ਇਹ ਗੁਆਚਦੀਆਂ ਸੀ ਪਰਚੀਆਂ ਦੀ ਤਾਂ ਪਰਚੀ ਇਹ ਕਿਉਂ ਗੁਆਚਦੀਆਂ?
ਉਹ ਪਹਿਲਾਂ ਤਾਂ ਨਹੀਂ ਮੰਨੇ। ਅਖੀਰ ਤੇ ਮੈਂ ਉਹਨਾਂ ਨੂੰ ਕਨਵਿੰਸ ਕਰਕੇ ਅਸੀਂ ਉਹਨਾਂ ਨੂੰ ਆਪਣੀ ਕਾਰ ਵਿੱਚ ਬਿਠਾ ਕੇ ਨੇੜੇ, ਬਿਲਕੁਲ ਨੇੜੇ ਹੀ ਸੀ, 300-400 ਮੀਟਰ ਦੂਰੀ ਤੇ ਪੋਲਿੰਗ ਸਟੇਸ਼ਨ ਤੇ ਉੱਥੇ ਲੈ ਗਏ। ਉੱਥੇ ਜਾ ਕੇ ਜਿਹੜਾ ਪੋਲਿੰਗ ਆਫਿਸਰ ਸੀ, ਉਹਨੂੰ ਕਿਹਾ ਕਿ ਦੇਖੋ, ਦਿੱਤਾ ਰਾਮ ਤੇ ਰਾਜ ਰਾਣੀ ਦੀ ਵੋਟ ਹੈ ਕਿ ਨਹੀਂ ਹੈ। ਉਹਨਾਂ ਨੇ ਚੈੱਕ ਕੀਤਾ ਲਿਸਟ ਵਿੱਚ ਤੇ ਵੋਟ ਸੀ ਕਿ ਹਾਲੇ ਤੱਕ ਉਹ ਵੋਟ ਕਿਸੇ ਨੇ ਪਾਈ ਨਹੀਂ ਸੀ। ਸੋ ਮੈਂ ਉਹਨਾਂ ਨੂੰ ਕਿਹਾ, ਦੇਖੋ, ਤੁਹਾਡੀ ਵੋਟ ਤਾਂ ਇੱਥੇ ਹੈ, ਹਾਲੇ ਤਾਂ ਪਾਈ ਨਹੀਂ ਕਿਸੇ ਨੇ, ਤੁਸੀਂ ਆਪਣੀ ਜਿਹੜਾ ਬੈਲਟ ਪੇਪਰ ਹੈ ਲਓ ਤੇ ਵੋਟ ਆਪਣੀ ਮਰਜ਼ੀ ਨਾਲ ਜਿਹਨੂੰ ਪਾਣੀ ਪਾ ਦਿਓ। ਉਹਨਾਂ ਨੇ ਜਦੋਂ ਉੱਥੇ ਜਾ ਕੇ ਉਹ, ਕਿਉਂਕਿ ਅਸੀਂ ਨਾਲ ਸਾਂ, ਕੁਝ ਹੋਰ ਲੋਕ ਵੀ ਨਾਲ ਸਨ, ਤੇ ਬਾਕੀ ਉਹਨਾਂ ਨੂੰ ਉਹਨਾਂ ਦਾ ਬੈਲਟ ਪੇਪਰ ਦੇ ਦਿੱਤਾ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਕਿੱਦਾਂ ਜਾ ਕੇ ਵੋਟ ਪਾਣੀ ਹੈ। ਸੋ ਉਹਨਾਂ ਨੇ ਉਸ ਤੋਂ ਬਾਅਦ ਉਹ ਪਰਚੀਆਂ ਜੋ ਬੈਲਟ ਪੇਪਰ ਮਿਲ ਗਏ ਤਾਂ ਦਿੱਤਾ ਰਾਮ ਤਾਂ ਬਿਲਕੁਲ ਬਾਗੋ ਬਾਗ ਹੋ ਗਿਆ ਕਿ ਉਹਦੀ ਵੋਟ ਤਾਂ ਹਾਲੇ ਤੱਕ ਚੋਰੀ ਨਹੀਂ ਸੀ ਹੋਈ, ਪਰ ਉੱਥੇ ਪਈ ਸੀ, ਉਹ ਪਾ ਸਕਦਾ ਹੈ। ਸੋ ਉਹਨਾਂ ਨੇ ਦੋਨਾਂ ਨੇ ਜਾ ਕੇ ਆਪਣੀ ਆਪਣੀ ਵੋਟ ਪਾਈ। ਤੇ ਉਸ ਵੇਲੇ ਜਿਹੜਾ ਇੱਕ ਹੋਰ ਪੋਲਿੰਗ ਸਟੇਸ਼ਨ ਤੇ ਡਿਊਟੀ ਤੇ ਸੀ, ਉਹ ਸ਼ਾਇਦ ਇੱਕ ਸਕੂਲ ਟੀਚਰ ਸਨ, ਯੰਗ ਸਕੂਲ ਟੀਚਰ, ਤੇ ਉਹ ਕੁਛ ਬਹੁਤ ਸਿਆਣੇ ਤੇ ਨੌਲੇਜੇਬਲ ਨੌਜਵਾਨ ਸਨ। ਉਹਨਾਂ ਨੇ ਫਿਰ ਉਹਨਾਂ ਦੋਨਾਂ ਨੂੰ ਤੇ ਬਾਕੀ ਜਿਹੜੇ ਪਿੰਡ ਦੇ ਲੋਕ ਉਹਨਾਂ ਨਾਲ ਉਹਨਾਂ ਉੱਥੇ ਵੋਟ ਪਾਉਣ ਆਏ ਸਨ, ਉਹਨਾਂ ਨੂੰ ਸਮਝਾਇਆ ਕਿ ਇਹ ਜਦੋਂ ਚੋਣਾਂ ਤੋਂ ਪਹਿਲਾਂ ਅਸੀਂ ਘਰ ਘਰ ਜਾ ਕੇ ਪਰਚੀਆਂ ਵੰਡ ਕੇ ਆਉਂਦੇ ਹਾਂ ਕਿ ਤੁਹਾਨੂੰ ਦੱਸਦੇ ਹਾਂ ਕਿ ਤੁਹਾਡੀ ਵੋਟ ਇਸ ਪੋਲਿੰਗ ਸਟੇਸ਼ਨ ਤੇ ਹੈ, ਇੱਥੇ ਆ ਕੇ ਤੁਸੀਂ ਵੋਟ ਪਾਣੀ ਹੈ। ਅਸੀਂ ਵੋਟ ਕਿਸੇ ਨੂੰ ਘਰ 'ਚ ਨਹੀਂ ਦਿੰਦੇ। ਵੋਟ ਜਿਹੜਾ ਬੈਲਟ ਪੇਪਰ ਹੈ, ਉਹ ਤੁਹਾਨੂੰ ਉਸ ਵੇਲੇ ਬੈਲਟ ਪੇਪਰ ਯੂਜ਼ ਹੁੰਦੇ ਸਨ, EVM ਨਹੀਂ ਸਨ। ਤੇ ਉਹ ਵੋਟ ਪੱਤਰ ਜਿਹੜਾ ਹੈ, ਚੋਣ ਵੋਟਰ ਹੈ ਜਿਹੜਾ, ਉਹ ਵੋਟ ਜਿਹੜੀ ਹੈ, ਪਰਚੀ ਹੈ, ਉਹ ਤੁਹਾਨੂੰ ਸਿਰਫ ਪੋਲਿੰਗ ਸਟੇਸ਼ਨ ਤੇ ਆ ਕੇ ਮਿਲਦੀ ਹੈ। ਉੱਥੋਂ ਆ ਕੇ ਤੁਸੀਂ ਆਪਣੀ ਆਇਡੈਂਟੀਟੀ ਦੱਸ ਕੇ ਲੈਂਦੇ ਹੋ, ਫਿਰ ਆ ਕੇ ਇੱਥੇ ਵੋਟ ਪਾਉਂਦੇ ਹੋ ਤੇ ਆਪਣਾ ਉਹ ਜਿਹੜੀ ਸਟੈਂਪ ਉਹ ਲਾ ਕੇ ਉਹਨੂੰ ਬਕਸੇ ਵਿੱਚ ਬੰਦ ਕਰ ਦਿੰਦੇ ਹੋ। ਸੋ ਉਸਨੇ ਸਮਝਾਉਣ ਤੇ ਬਾਅਦ ਇਹਨਾਂ ਨੂੰ ਉਹ ਕਹਿਣ ਲੱਗਿਆ ਕਿ ਨਹੀਂ, ਅਸੀਂ ਸੋਚਿਆ ਕਿ ਸਾਡੀ ਵੋਟ ਹੈ, ਜਿਹੜੀ ਸਾਨੂੰ ਪਰਚੀ ਦੇ ਕੇ ਜਾਂਦੇ ਨੇ ਉਹ ਸਾਡੀ ਵੋਟ ਹੈ, ਤੇ ਉਹ ਜੇ ਗੁਆਚ ਜਾਏ ਤਾਂ ਮਤਲਬ ਸਾਡੀ ਪਰਚੀ, ਸਾਡੀ ਕੋਈ ਵੋਟ ਲੈ ਗਿਆ, ਚੋਰੀ ਹੋ ਗਈ ਆ। ਸੋ ਉਹਨਾਂ ਨੇ ਫਿਰ ਬੜਾ ਉਹਨਾਂ ਨੂੰ ਐਕਸਪਲੇਨ ਕਰਕੇ ਦੱਸਿਆ ਕਿ ਵੋਟ ਚੋਰੀ ਨਹੀਂ ਹੋ ਸਕਦੀ। ਹਾਂ, ਇਹ ਹੋ ਸਕਦਾ ਹੈ ਕਿ ਤੁਹਾਡੀ ਥਾਂ ਤੇ ਕੋਈ ਹੋਰ ਤੁਹਾਡੇ ਨਾਂ ਤੇ ਤੁਹਾਡਾ ਭੇਸ ਬਦਲ ਕੇ, ਤੁਹਾਡਾ ਨਾਮ, ਤੁਹਾਡਾ ਪਤਾ, ਤੁਹਾਡੀ ਪਹਿਚਾਣ ਯੂਜ਼ ਕਰਕੇ ਤੁਹਾਡੇ ਥਾਂ ਤੇ ਤੁਹਾਡੀ ਵੋਟ ਪਾ ਸਕਦਾ ਹੈ। ਉਹ ਕਈ ਵਾਰੀ ਨਹੀਂ ਫੜਿਆ ਜਾਂਦਾ, ਪਰ ਅਕਸਰ ਸਿਸਟਮ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਕੋਈ ਇਸ ਤਰ੍ਹਾਂ ਮਿਸਰਿਪਰੈਜ਼ੈਂਟੇਸ਼ਨ ਕਰਕੇ ਵੋਟ ਨਾ ਪਾ ਸਕੇ। ਤੇ ਅਸੀਂ ਬਹੁਤ ਰਹਿੰਦੇ ਹਾਂ, ਅਟੈਂਟਿਵ ਰਹਿੰਦੇ ਹਾਂ ਕਿ ਇਸ ਤਰ੍ਹਾਂ ਦਾ ਗੱਲਬਾਤ ਨਾ ਹੋਵੇ, ਪਰ ਫਿਰ ਵੀ ਕੁਛ ਇਲਾਕਿਆਂ ਵਿੱਚ ਇਹ ਹੋ ਜਾਂਦਾ ਹੈ ਕਿ ਕੁਛ ਬਦਮਾਸ਼ ਲੋਕ ਆ ਕੇ ਚੋਣ ਅਧਿਕਾਰੀਆਂ ਨਾਲ, ਵੋਟ ਅਧਿਕਾਰੀਆਂ ਨਾਲ ਮਿਲ ਕੇ ਜਾਂ ਉਹਨਾਂ ਨੂੰ ਡਰਾ ਧਮਕਾ ਕੇ ਦੂਜੇ ਲੋਕਾਂ ਦੀਆਂ ਵੋਟ ਵੀ ਪਾ ਜਾਂਦੇ ਨੇ, ਤੇ ਜਦੋਂ ਐਕਚੁਅਲ ਵੋਟਰ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਵੋਟ ਕੋਈ ਤਾਂ ਕੋਈ ਹੋਰ ਪਾ ਗਿਆ। ਪਰ ਵੋਟ ਅਦਰਵਾਈਜ਼ ਚੋਰੀ ਨਹੀਂ ਹੋ ਸਕਦੀ। ਔਰ ਨੰਬਰ 2 ਗੱਲ ਜਿਹੜੀ ਬੜੀ ਇੰਟਰਸਟਿੰਗ ਗੱਲ ਦੱਸੀ, ਹੁੰਦੀ ਤਾਂ ਉਹ ਸੱਚਾਈ ਹੈ ਪਰ ਸਾਨੂੰ ਪਤਾ ਨਹੀਂ ਹੁੰਦੀ, ਕਿ ਵੋਟ ਦੀ ਕੀਮਤ ਸਿਰਫ ਇੱਕ ਦਿਨ ਹੀ ਹੁੰਦੀ ਹੈ, ਜਿਸ ਦਿਨ ਵੋਟਾਂ ਪੈਂਦੀਆਂ ਨੇ। ਜੇ ਅੱਜ ਤੁਸੀਂ ਵੋਟ ਪਾਈ, ਹੁਣ ਅਗਲੇ 5 ਸਾਲਾਂ ਬਾਅਦ ਫਿਰ ਵੋਟਾਂ ਪੈਣਗੀਆਂ, 5 ਸਾਲ ਤੱਕ ਤੁਹਾਡੀ ਵੋਟ ਦੀ ਕੋਈ ਕੀਮਤ ਨਹੀਂ। ਜਿਸ ਦਿਨ ਵੋਟਾਂ ਪੈਣਗੀਆਂ ਅਗਲੀਆਂ, ਉਸ ਦਿਨ ਫਿਰ ਤੁਹਾਡੀ ਵੋਟ ਦੀ ਕੀਮਤ ਹੋਏਗੀ ਤੇ ਜਦੋਂ ਵੋਟਾਂ ਪੈਣੀਆਂ ਖਤਮ ਹੋ ਗਈਆਂ ਤੇ ਤੁਹਾਡੀ ਵੋਟ ਦੀ ਕੀਮਤ ਜ਼ੀਰੋ ਹੋ ਜਾਵੇਗੀ। ਸੋ ਜੇ ਤੁਸੀਂ ਵੋਟ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ, ਵੋਟ ਪਾਉਣਾ ਚਾਹੁੰਦੇ ਹੋ, ਤਾਂ ਵੋਟਿੰਗ ਵਾਲੇ ਦਿਨ ਆ ਕੇ ਆਪਣੀ ਵੋਟ ਪਾਓ, ਤਾਂ ਹੀ ਉਹਦਾ ਤੁਹਾਨੂੰ ਫਾਇਦਾ ਹੈ। ਤੇ ਉਹ ਦੋਨੇ ਮੀਆਂ ਬੀਬੀ ਦਿੱਤਾ ਰਾਮ ਤੇ ਰਾਜ ਰਾਣੀ ਬੜੇ ਹੈਰਾਨ ਹੋਏ ਕਿ ਅਸੀਂ ਸੋਚਿਆ ਕਿ ਵੋਟ ਦੀ ਤਾਂ ਬੜੀ ਕੀਮਤ ਹੈ, ਅਸੀਂ ਕਿਸੇ ਦਿਨ ਵੀ ਇਹਦੀ ਕੀਮਤ ਵੱਟ ਸਕਦੇ ਹਾਂ। ਅਸੀਂ ਲੋਕ ਤਾਂ ਵੋਟਾਂ ਦੀ ਕੀਮਤ ਵੱਟਦੇ ਨੇ, ਉਹ ਪਿੰਡਾਂ ਵਿੱਚ ਜਾ ਕੇ ਸਾਨੂੰ ਪੈਸੇ ਦਿੰਦੇ ਨੇ, ਸਾਨੂੰ ਲਾਲਚ ਦਿੰਦੇ ਨੇ, ਸ਼ਰਾਬ ਦਿੰਦੇ ਨੇ ਤੇ ਸਾਡੇ ਕੋਲ ਵੋਟ ਖਰੀਦ ਲੈਂਦੇ ਨੇ। ਤੇ ਉਹਨੇ ਕਿਹਾ ਵੋਟ ਨਹੀਂ ਖਰੀਦ ਸਕਦੇ, ਉਹ ਵੋਟ ਵਾਲੀ ਪਰਚੀ ਤੁਹਾਡੇ ਤੋਂ ਖਰੀਦ ਲੈਂਦੇ ਨੇ ਤੇ ਉਸ ਤੋਂ ਨਾਲ ਨਾਲ ਫਿਰ ਉਹ ਫੇਕ ਆਇਡੈਂਟੀਟੀਜ਼ ਕ੍ਰੀਏਟ ਕਰਕੇ ਤੁਹਾਡੇ ਹੱਕ ਦੀ ਜਿਹੜੀ ਵੋਟ ਹੁੰਦੀ ਹੈ ਉਹ ਪਾ ਲੈਂਦੇ ਨੇ। ਸੋ ਇਸ ਕਰਕੇ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਆਪਣੀਆਂ ਜਿਹੜੀਆਂ ਤੁਹਾਡਾ ਵੋਟ ਹੈ, ਇਹ ਤੁਸੀਂ ਆਪ ਆ ਕੇ ਇਸਤੇਮਾਲ ਕਰੋ, ਆਪ ਆ ਕੇ ਆਪਣੀ ਵੋਟ ਪਾਓ ਤੇ ਤੁਹਾਡੀ ਵੋਟ ਸੇਫ ਹੈ, ਇਹ ਚੋਰੀ ਨਹੀਂ ਹੋ ਸਕਦੀ, ਅਨਲੈਸ ਤੁਹਾਡਾ ਆਪਣਾ ਮਨ ਬੇਈਮਾਨ ਹੋ ਜਾਵੇ ਤੇ ਤੁਸੀਂ ਕਿਸੇ ਹੋਰ ਨੂੰ ਤੇ ਜਾਂ ਫਿਰ ਕੋਈ ਹੋਰ ਆਪਣੇ ਤਾਕਤ ਦੇ ਜ਼ੋਰ ਤੇ ਤੁਹਾਡੀ ਵੋਟ ਦੀ ਜਿਹੜੀ ਹੈ ਉਹ ਇਸਤੇਮਾਲ ਕਰ ਜਾਵੇ ਔਰ ਝੂਠੀ ਆਇਡੈਂਟੀਟੀ ਦਿਖਾ ਕੇ, ਝੂਠੀ ਆਇਡੈਂਟੀਟੀ ਬਣਾ ਕੇ ਤੁਹਾਡੇ ਥਾਂ ਤੇ ਤੁਹਾਡੀ ਵੋਟ ਪਾ ਜਾਵੇ। ਚਲੋ, ਇਹ ਇੱਕ ਬੜਾ ਤਜਰਬਾ ਸੀ, ਬੜਾ ਇੰਟਰਸਟਿੰਗ ਸਬਜੈਕਟ ਸੀ। ਸਾਨੂੰ ਖੁਸ਼ੀ ਹੋਈ ਕਿ ਕਮ ਸੇ ਕਮ ਅਸੀਂ ਉਸ ਪਰਿਵਾਰ ਨੂੰ, ਮੀਆਂ ਬੀਬੀ ਦੇ ਝਗੜੇ ਨੂੰ ਉੱਥੇ ਹੀ ਨਿਬੇੜ ਸਕੇ ਸਾਂ, ਕਿਉਂਕਿ ਐਕਚੁਅਲੀ ਜਿਹੜਾ ਉਹਦਾ ਹਸਬੈਂਡ ਕਿ ਬਾਰ-ਬਾਰ ਆਪਣੀ ਵਾਈਫ ਨੂੰ ਅਕਿਊਜ਼ ਕਰ ਰਿਹਾ ਸੀ ਕਿ ਉਹਨੇ ਵੋਟ ਵੇਚ ਦਿੱਤੀ ਹੋਣੀ ਹੈ ਜਾਂ ਕਿਸੇ ਨੂੰ ਦੇ ਦਿੱਤੀ ਹੋਣੀ ਹੈ, ਉਹ ਸ਼ਾਇਦ ਉਹਨਾਂ ਦਾ ਭਰਮ ਜਿਹੜਾ ਸੀ, ਭੁਲੇਖਾ ਸੀ, ਉਹ ਦੂਰ ਹੋ ਗਿਆ ਸੀ ਤੇ ਦੋਨਾਂ ਨੇ ਆਪਣੀ ਆਪਣੀ ਵੋਟ ਪਾ ਕੇ ਉਹ ਘਰ ਚਲੇ ਗਏ ਸਨ। ਸੋ ਇੱਕ ਅਜਿਹਾ ਤਜਰਬਾ ਸੀ ਜਿਹੜਾ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਸਾਂਝਾ ਕਰਾਂ, ਕਿਉਂਕਿ ਅੱਜ ਫੇਰ ਗੱਲ ਹੋ ਰਹੀ ਹੈ ਕਿ ਪੁਰਾਣੇ ਬੈਲਟ ਪੇਪਰਸ ਦੀ ਔਰ ਅੱਜ ਸੁਪਰੀਮ ਕੋਰਟ ਨੇ ਉਹ ਫੈਸਲਾ ਦਿੱਤਾ ਹੈ ਕਿ ਨਹੀਂ, EVM ਮਸ਼ੀਨਾਂ ਹੀ ਠੀਕ ਹਨ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਇੰਨਾ ਹੀ ਸ਼ੇਅਰ ਕਰਾਂ। ਅਗਲੀ ਵਾਰੀ ਫੇਰ ਇੱਕ ਨਵਾਂ ਮੁੱਦਾ ਲੈ ਕੇ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।